ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਨਾ ਬੜਾ ਵਧੀਆ ਦਿਨ ਹੈ। ਕੁਦਰਤ ਦੇ ਜਿਹੜਾ ਮੌਸਮ ਦਾ ਮਿਜਾਜ ਬਖਸ਼ਿਆ, ਧੁੱਪ ਲੱਗੀ ਹੈ ਬੜੀ ਨਜ਼ਾਰੇ ਵਾਲੀ, ਨਾਲ ਠੰਡੀ ਠੰਡੀ ਹਵਾ ਵੀ ਚੱਲਦੀ ਪਈ ਹੈ। ਉਸ ਤੋਂ ਵੀ ਵਧੀਆ ਮਿਜਾਜ ਬਣ ਗਿਆ ਕਿ ਮੇਰੇ ਪੰਜ ਭਰਾ ਮੈਨੂੰ ਅੱਜ ਖੇਤ ਬੈਠੇ ਨੂੰ ਵੇਖ ਕੇ ਮਿਲਣ ਵਾਸਤੇ ਆਏ ਆ। ਇੱਧਰ ਮੇਰਾ ਭਰਾ ਸੁਖਦੇਵ ਸਿੰਘ ਜੀ ਮਾਸਟਰ ਸਾਹਿਬ, ਹਰਭਜਨ ਸਿੰਘ ਜੀ ਚੌਧਰੀ ਸਾਹਿਬ, ਬਲਵਿੰਦਰ ਸਿੰਘ ਜੀ, ਛੋਟਾ ਵੀਰ ਪ੍ਰਿਤਪਾਲ ਸਿੰਘ ਤੇ ਵੱਡਾ ਵੀਰ ਜਸਵੀਰ ਸਿੰਘ ਫੌਜੀ। ਇਹ ਬੜੀ ਗੁਰੂ ਦੀ ਬਖਸ਼ਿਸ਼ ਹੈ। ਗੁਰੂ ਦੀਆਂ ਨਾਮਲੇਵਾ ਸਿੱਖ ਸੰਗਤਾਂ ਨੇ ਤੇ ਸਦਾ ਚੜ੍ਹਦੀ ਕਲਾ 'ਚ ਰਹਿਣ ਵਾਲੇ ਸਿੰਘ ਨੇ, ਤੇ ਇਸ ਤਰ੍ਹਾਂ ਹੀ ਇਕੱਠੇ ਰਹਿ ਕੇ ਆਪਣੇ ਪਿੰਡ ਦਾ ਵੀ, ਇਲਾਕੇ ਦਾ ਵੀ ਵਧੀਆ ਸੋਚਦੇ ਆ। ਸਾਰੇ ਭਰਾਵਾਂ ਨੂੰ ਭਾਈ ਮੈਂ ਜੀ ਆਇਆਂ ਆਖਦਾ, ਧੰਨਵਾਦ ਹੈ ਤੁਹਾਡਾ, ਕਿਉਂਕਿ ਮਿੱਤਰੋ ਅੱਜ ਦੇ ਹਾਲਾਤ ਵਿੱਚ ਕਿਸੇ ਦਾ ਘਰ ਦੇ ਜੀਆਂ ਕੋਲ ਬਹਿਣ ਜੋਗਾ ਸਮਾਂ ਨਹੀਂ ਜੇ ਹੁੰਦਾ, ਤੇ ਇਹਨਾਂ ਦਾ ਧੰਨਵਾਦ ਹੈ ਕਿ ਪਿਆਰ ਬਖਸ਼ਣ ਲਈ ਖੇਤ ਆ ਗਏ ਨੇ ਪਿੱਛੇ। ਸੋ ਕਿਵੇਂ ਲੱਗਾ ਪ੍ਰਿਤਪਾਲ ਜੀ ਜਾਂ ਪਿੰਦਰ ਸਿੰਘ ਜੀ?
ਵਧੀਆ ਲੱਗਾ, ਬਹੁਤ ਵਧੀਆ ਲੱਗਾ।
ਹਾਂਜੀ,
ਭਰਾ ਨੂੰ ਮਿਲਿਆ ਦਸ ਬਾਰਾਂ ਦਿਨਾਂ ਬਾਅਦ, ਬਹੁਤ ਚੰਗਾ ਲੱਗਾ।
ਹਾਂ, ਖੇਤ ਆਇਆਂ ਨੂੰ ਕਿਵੇਂ ਲੱਗਾ?
ਚੰਗਾ ਮੈਨੂੰ ਤਾਂ ਸਭ ਤੋਂ ਚੰਗਾ ਇਹ ਲੱਗਾ ਜਿਹੜਾ ਆਪਾਂ ਮੈਂ ਆਪਣੀ ਜਿਹੜੀ ਆ ਫਸਲਵਾੜੀ ਵੇਖੀ ਹੈ, ਬਗੀਚੀ ਲੱਗੀ ਹੈ, ਘਰੇਲੂ ਸਬਜ਼ੀ ਵਾਸਤੇ ਜਿਹੜਾ ਤੁਸੀਂ ਉਪਰਾਲਾ ਕੀਤਾ ਆ, ਆਪ ਮਿਹਨਤ ਕਰਦੇ ਪਏ ਸੀ।
ਬਹੁਤ ਵਧੀਆ, ਬਹੁਤ ਵਧੀਆ।
ਸਭ ਤੋਂ ਵਧੀਆ ਗੱਲ ਇਹ ਆ, ਹਰੇਕ ਕਿਸਾਨ ਨੂੰ ਇੰਨਾ ਕੁ ਜ਼ਰੂਰ ਚਾਹੀਦਾ ਕਿ ਆਪਣੇ ਘਰੇਲੂ ਜਿਹੜੀ ਖਪਤ ਹੈ ਉਨੀ ਸਬਜ਼ੀ ਜ਼ਰੂਰ ਲਾਵੇ। ਫਿਰ ਆਪਾਂ ਕਹਿ ਦਿੰਦੇ ਆ ਫਲਾਣਾ ਬਿਮਾਰ ਹੋ ਗਿਆ ਜੀ, ਬਾਜ਼ਾਰ ਦੀ ਚੀਜ਼ ਸੀ। ਇਹਦੇ ਵੱਡਾ ਕਾਰਨ ਇਹ ਆ, ਜੇ ਬਾਜ਼ਾਰ ਜਾਂਦੇ ਆ ਕੋਈ ਮੰਨ ਲਓ ਹਫ਼ਤੇ ਬਾਅਦ ਜਾਂਦਾ, ਉਹ ਆਂਹਦਾ ਵੀ ਐਂ ਪੰਜ ਸੱਤ ਦਿਨ ਦੀ ਸਬਜ਼ੀ ਲਈ ਜਾਵੇ, ਫਿਰ ਉਹ ਫਰਿੱਜਾਂ 'ਚ ਰਹਿੰਦੀ ਏ। ਫਿਰ ਆਪਾਂ ਦੋਸ਼ ਦਿੰਦੇ ਹਾਂ ਕਿ ਇਹਨਾਂ ਨੂੰ ਪੈਸਟੀਸਾਈਡ ਬਹੁਤ ਵਰਤਿਆ ਆ। ਕਿਉਂ ਨਾ ਹੋਵੇ ਕਿ ਆਪਾਂ ਇੰਨੀ ਕੁ ਬਗੀਚੀ, ਕੋਈ ਵੱਡੀ ਗੱਲ ਨਹੀਂ ਕਿ ਇਹ ਲੰਘਦਾ ਟੱਪਦਾ ਬੰਦਾ ਕੋਈ ਪੰਜ ਪੰਜ ਸੱਤ ਸੱਤ ਮਿੰਟ ਲਾਵੇ ਨਾ, ਇੰਨੀ ਕੁ ਹੋ ਜਾਂਦੀ ਹੈ, ਕੋਈ ਵੱਡੀ ਗੱਲ ਨਹੀਂ ਹੈਗੀ।
ਖਾਣ ਪੀਣ ਵਧੀਆ ਬਣਿਆ ਰਹਿੰਦਾ,
ਬਿਲਕੁਲ, ਇਹਦਾ ਜਿਹੜਾ ਵੀ ਕੋਈ ਕਿਸਾਨ ਹੈ ਨਾ, ਜਿਹਨੂੰ ਗੁਰੂ ਮਹਾਰਾਜ ਨੇ ਇਹ ਧਰਤੀ ਮਾਂ ਬਖਸ਼ੀ ਹੈ, ਜਾਇਦਾਦ ਬਖਸ਼ੀ ਆ, ਉਹਨੂੰ ਇੰਨਾ ਤਾਂ ਉਪਰਾਲਾ ਕਰਨਾ ਚਾਹੀਦਾ ਤੇ ਕਰਨਾ ਵੀ ਜ਼ਹਿਰ ਮੁਕਤ ਚਾਹੀਦਾ ਜਿੰਨੀ ਵੀ ਹੋ ਸਕੇ ਨਾ, ਕਿਉਂਕਿ ਹੋਰ ਬੜੇ ਤੰਤਰ ਨੇ ਇਹਨੂੰ ਬਚਾਉਣ ਵਾਸਤੇ ਕੋਈ ਸੁੰਡੀ ਸੰਡੀ ਤੋਂ।
ਬਿਲਕੁਲ ਬਿਲਕੁਲ।
ਜ਼ਰੂਰੀ ਨਹੀਂ ਹੈ ਵੀ ਇਹਨੂੰ ਸਪਰੇਆਂ ਹੀ ਕਰਨੀਆਂ ਨੇ ਤੇ ਤਾਂ ਬਚੇਗੀ ਜਾਂ ਜਾਂ ਇਹਨੂੰ ਫਲ ਤਾਂ ਲੱਗਣਾ ਜਿਹਨੂੰ ਸਪਰੇਆਂ ਕਰਾਂਗੇ। ਹੁਣ ਸਾਡੀ ਨਾ ਥੋੜ੍ਹੀ ਜਿਹੀ ਮਾਨਸਿਕਤਾ ਇਹੋ ਜਿਹੀ ਹੋ ਗਈ ਹੈ ਵੀ ਅਸੀਂ ਵੀ ਇੱਕ ਵਿਹਲੇਪਣ ਦੇ ਸ਼ਿਕਾਰ ਹੋ ਗਏ ਹਾਂ ਜ਼ਿਆਦਾ। ਹੁਣ ਇੱਥੇ ਕੀ ਕਰੀਦਾ ਵੀ ਜਦੋਂ ਸਮਾਂ ਮਿਲ ਗਿਆ ਆ ਕੇ ਆਨੰਦ ਲਈਦੇ ਨੇ, ਭੈੜਾ ਕੰਮ ਕਰ ਲਿਆ, ਅੱਧਾ ਘੰਟਾ ਕਰ ਲਿਆ, ਕੋਈ ਗੋਡੀ ਟੋਕੀ ਜਾਂ ਕੋਈ ਇਹਨੂੰ ਵੇਖ ਲਿਆ, ਤੇ ਜਿਵੇਂ ਨਾ ਫੌਜੀ ਸਾਹਿਬ ਐਂ ਮਹਿਸੂਸ ਹੁੰਦਾ ਵੀ ਜਿਵੇਂ ਸੱਚੀ ਨਾ ਬੰਦਾ ਕਿਸੇ ਸਵਰਗ ਦੇ ਨਜ਼ਾਰੇ 'ਚ ਤੁਰਿਆ ਫਿਰਦਾ ਕੁਦਰਤੀ, ਹਨਾ।
ਕੁਦਰਤ ਦੀ ਛਾਂ 'ਚ ਆ ਗਿਆ ਨਾ।
ਤੇ ਨਾਲੇ ਤਾਂ ਮਾਨਸਿਕ ਤੌਰ ਤੇ ਬੰਦਾ ਫਿੱਟ ਰਹਿੰਦਾ ਜਦੋਂ ਕੁਦਰਤ ਦੀਆਂ ਬਖਸ਼ੀਆਂ ਦਾਤਾਂ ਵੇਂਹਦਾ, ਇੱਥੇ ਘੁੰਮੀ ਫਿਰੀਦਾ ਚਾਰ ਚੁਫੇਰੇ। ਤੇ ਜਿਵੇਂ ਕਿਸੇ ਨੇ ਲਿਖਿਆ ਸੀ ਨਾ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ।
ਸ਼ਾਂਤੀ ਮਾਹੌਲ ਮਿਲ ਜਾਂਦਾ ਬਾਹਰ।
ਹੁਣ ਤਕਰੀਬਨ ਹੀ ਮੇਰੇ ਖਿਆਲ ਆਪਣੇ ਸਾਰਿਆਂ ਦੇ ਬੱਚੇ ਬਾਹਰ ਵਿਦੇਸ਼ਾਂ ਵਿੱਚ ਨੇ, ਤੇ ਜੇ ਉਹਨਾਂ ਬੱਚਿਆਂ ਨੂੰ ਪੁੱਛੀਏ ਤੇ ਵਿਚਾਰੇ ਜਿਹੜਾ ਅੱਜ ਕੱਲ੍ਹ ਉੱਥੇ ਮੌਸਮ ਹੈ, ਉਹ ਪਤਾ ਹੀ ਨਹੀਂ ਕਦੋਂ ਬਰਫ਼ ਨਿਕਲਣੀ ਹੈ, ਕਦੋਂ ਸੂਰਜ ਨਿਕਲਣਾ ਹੈ, ਕੀ ਹਿਸਾਬ ਹੋਣਾ ਕੀ ਨਹੀਂ, ਹੈ ਨਾ। ਇੱਥੇ ਜਿਵੇਂ ਹੁਣ ਅੱਜ ਦੀ ਰੁੱਤ ਜਿਹੜੀ ਹੈ ਕਿੱਡੀ ਮਿੱਠੀ ਸੋਹਣੀ ਰੁੱਤ ਹੈ, ਹਨਾ। ਹੋਰ ਚੌਂ ਦਿਨਾਂ ਨੂੰ ਹੋਰ ਰੁੱਤ ਵਧੀਆ ਬਦਲ ਜਾਣੀ ਹੈ, ਉਦੋਂ ਬਾਅਦ ਚ ਕੋਈ ਹੋਰ ਰੁੱਤ ਵਧੀਆ ਆ ਜਾਣੀ ਹੈ। ਰੁੱਤ ਰੁੱਤ ਦੇ ਮੇਵੇ ਨੇ। ਤੇ ਇਹ ਜਿਹੜਾ ਆਨੰਦ ਸਾਨੂੰ ਸੱਚੇ ਪਾਤਸ਼ਾਹ ਨੇ ਬਖਸ਼ਿਆ ਨਾ, ਇਹ ਆਨੰਦ ਕਿਸੇ ਕਿਸੇ ਨੂੰ ਜੇ ਸਕੂਨ ਲੈਣਾ ਹੋਵੇ ਤੇ ਸਕੂਨ ਮਿਲਦਾ ਜੇ ਪੰਜਾਬ ਦੇ ਖੇਤਾਂ 'ਚੋਂ, ਜੇ ਕੋਈ ਸਮਝ ਲੱਗੇ ਚੱਲੇ ਤਾਂ। ਹਾਂਜੀ ਹਾਂ, ਬੜਾ ਬੜਾ ਆਨੰਦ ਆਉਂਦਾ।
ਸ਼ਾਂਤੀ ਮਾਹੌਲ, ਸਹੀ ਗੱਲ।
ਤੁਸੀਂ ਇਕੱਲੇ ਜਾ ਕੇ ਵੀ ਕਿਤੇ ਖੇਤ ਬਹਿ ਕੇ ਵੇਖੋ ਨਾ, ਵਿਚਾਰੋ ਦਸ ਮਿੰਟ ਐ ਰਿਲੈਕਸ ਮਾਈਂਡ ਨਾ ਹੋ ਜਾਓ, ਉੱਥੇ ਬਹਿ ਜਾਓ, ਪੂਰਾ ਸਕੂਨ ਮਿਲਦਾ, ਮਤਲਬ ਬੰਦੇ ਦੀ ਪਰੇਸ਼ਾਨੀ ਵੀ ਦੂਰ, ਕਿਉਂਕਿ ਧਰਤੀ ਮਾਂ ਕਰਮਾਂ ਵਾਲੀ ਜਿਹੜੀ ਆਪਣੀ ਖਿੱਚ ਦੇ ਅਨੁਸਾਰ ਸਾਨੂੰ ਪਿਆਰ ਬਖਸ਼ਦੀ ਆ, ਜੇ ਸਾਨੂੰ ਖਾਣ ਲਈ ਬਖਸ਼ਦੀ ਹੈ ਨਾ ਸਾਰਾ ਕੁਝ।
ਸਕੂਨ ਮਿਲ ਜਾਂਦਾ ਪੂਰਾ।
ਵਿਰਕ ਸਾਹਿਬ, ਇੱਕ ਗੱਲ ਹੋਰ ਹੈ ਜੀ, ਆਪਣੇ ਬਜ਼ੁਰਗ ਆਪਾਂ ਵੇਖਦੇ ਸੀਗੇ ਵੀ ਜ਼ਿਆਦਾ ਸਮਾਂ ਖੇਤਾਂ 'ਚ ਬਤੀਤ ਕਰਦੇ, ਔਰ ਅੱਜ ਕੱਲ੍ਹ ਦੇ ਬੱਚੇ ਜਿਹੜੇ ਖੇਤ ਗੇੜਾ ਵੀ ਨਹੀਂ ਮਾਰਦੇ।
ਹਾਂਜੀ ਹਾਂਜੀ ਹਾਂਜੀ। ਨਹੀਂ, ਇਹ ਜਿਹੜੀ ਵੀਡੀਓ ਬਣਾਉਣ ਦਾ ਵੀ ਆਪਣਾ ਕਾਰਨ ਮਾਸਟਰ ਜੀ ਇਹੀ ਹੈ ਨਾ ਵੀ ਚਲੋ ਜਿਹੜੇ ਜਿਹੜਾ ਵੀ ਇਹਨੂੰ ਵੇਖੇਗਾ ਉਹਦੇ ਮਨ ਦੇ ਵਿੱਚ ਤ੍ਰਿਸ਼ਨਾ ਪੈਦਾ ਹੋਵੇ ਵੀ ਮੈਂ ਵੀ ਯਾਰ ਖੇਤ ਜਾਵਾਂ, ਮੈਨੂੰ ਜਿਹੜੀ ਸਾਨੂੰ ਸੱਚੇ ਪਾਤਸ਼ਾਹ ਨੇ ਜਾਇਦਾਦ ਬਖਸ਼ੀ ਹੈ ਉਹ ਜਾਇਦਾਦ ਤੇ ਕੁਛ ਨਾ ਕੁਛ ਜਾ ਕੇ ਕਰਾਂ, ਨਹੀਂ ਤੇ ਗੇੜਾ ਹੀ ਮਾਰ ਆਵਾਂ, ਹਨਾ।
ਮਤਲਬ ਇਹ ਖੇਤ ਜਾਵਾਂ, ਸਹੀ ਗੱਲ।
ਤੇ ਗੇੜਾ ਵੀ ਮੇਰੇ ਖਿਆਲ ਦੇ ਵਿੱਚ ਤਾਂ ਪੈਦਲ ਮਾਰਨਾ ਚਾਹੀਦਾ। ਅੱਜ ਕੱਲ੍ਹ ਦੀ ਜਵਾਨੀ ਹੁਣ ਜੇ ਆਉਣਾ ਵੀ ਹੈ ਤੇ ਮੋਟਰਸਾਈਕਲ ਤੇ, ਹਨਾ ਜੀ, ਜਾਂ ਗੱਡੀ ਤੇ।
ਵਿਰਕ ਸਾਹਿਬ, ਜੇ ਆਪਾਂ ਮੰਨ ਲਓ ਆਪਣੀ ਪੀੜ੍ਹੀ ਖੇਤ ਨਾਲ ਫਿਰ ਵੀ ਜੁੜੀ ਹੈ ਖੇਤਾਂ ਨਾਲ, ਆਪਾਂ ਜਾਈਦਾ ਜਾਂ ਕਣਕ ਬੀਜੀ ਦੀ ਕਦੋਂ ਜਦੋਂ ਕਿਤੇ ਕੰਮ ਹੁੰਦਾ, ਔਰ ਬੱਚਿਆਂ ਨੂੰ ਪਿੰਡੋਂ ਕਹੀਏ ਵੀ ਚਾਹ ਲੈ, ਉਹ ਚਾਹ ਲੈ ਕੇ ਵੀ ਨਹੀਂ ਆਉਂਦੇ।
ਜੀ ਜੀ।
ਇਹ ਇੰਨੀ ਕੁ
ਹੁਣ ਉਹੀ ਗੱਲ ਹੈ ਨਾ ਵੀ ਜੇ ਅੱਜ ਡਿਜੀਟਲ ਮੀਡੀਆ ਦਾ ਯੁੱਗ ਹੈ, ਆ ਜਿਹੜੀਆਂ ਵੀਡੀਓ ਪਾਉਣ ਦਾ ਨਾ, ਕਈ ਲੋਕ ਆਂਦੇ ਯਾਰ ਇਹ ਕਿਹੜੇ ਕੰਮ ਨੂੰ ਲੱਗੇ, ਕੰਮ ਨੂੰ ਨਹੀਂ ਲੱਗੇ। ਅਸੀਂ ਤਾਂ ਬੇਨਤੀ ਇਹ ਕਰਦੇ ਹਾਂ ਵੀ ਚਲੋ ਭਾਈ ਕੋਈ ਸਾਡੇ ਵੱਲ ਵੇਖ ਕੇ ਇੱਕ ਅੱਧੇ ਪਰਸੈਂਟ ਤੇ ਵੀ ਅਸਰ ਹੋਇਆ,
ਆਪਦੀ
ਨਾਲੇ ਕਿਤੇ ਨਾਲ ਜੁੜਿਆ ਰਿਹਾ ਬੰਦਾ।
ਕਿਤੇ ਨਾ ਕਿਤੇ ਆਪਦੇ ਕਿੱਤੇ ਨਾਲ ਜੁੜਨਾ ਬੜਾ ਜ਼ਰੂਰੀ ਹੈ, ਆਪਦੇ ਖਿੱਤੇ ਨਾਲ ਬੜਾ ਜੁੜਨਾ ਬੜਾ ਜ਼ਰੂਰੀ ਹੈ ਨਾ ਜੀ।
ਵਿਰਾਸਤ ਨਾਲ ਜੁੜੋ, ਆਪਦੇ ਕਿੱਤੇ ਨਾਲ ਜੁੜੋ।
ਸਾਰਿਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਜਿੰਨਾ ਵੀ ਜਿੰਨਾ ਕੋਲ ਸੱਚੇ ਪਾਤਸ਼ਾਹ ਨੇ ਜ਼ਮੀਨ ਜਾਇਦਾਦ ਬਖਸ਼ੀ ਹੈ, ਉਹ ਆਪਦੇ ਖੇਤਾਂ 'ਚ ਨਿੱਕੀਆਂ ਨਿੱਕੀਆਂ ਫੁਲਵਾੜੀਆਂ ਬਣਾਓ, ਉੱਥੇ ਜਾ ਕੇ ਵੀ ਸਮਾਂ ਗੁਜ਼ਾਰੋ। ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ, ਜੇ ਜ਼ਿੰਦਗੀ ਦਾ ਸਕੂਨ ਲੈਣਾ ਹੈ ਤੇ ਪੰਜਾਬ ਦੇ ਖੇਤਾਂ 'ਚੋਂ ਮਿਲ ਸਕਦਾ ਹੈ, ਹੋਰ ਕਿਤੋਂ ਨਹੀਂ ਜੇ ਮਿਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।